ਨੋਟਬੰਦੀ ਤੋਂ ਬਾਅਦ ਨਵੀਂ ਕਰੰਸੀ ਜਾਰੀ ਕਰਕੇ ਨਰਿੰਦਰ ਮੋਦੀ ਨੇ ਦਾਅਵਾ ਕੀਤਾ ਸੀ ਕਿ ਜਿੱਥੇ ਇਸ ਨਾਲ ਕਾਲੇ ਧਨ ਤੇ ਕਾਬੂ ਪਾਇਆ ਜਾਏਗਾ, ਉੱਥੇ ਨਾਲ ਹੀ ਜਾਲੀ ਕਰੰਸੀ ਵੀ ਆਉਣੀ ਬੰਦ ਹੋ ਜਾਏਗੀ। ਪਰ ਹੁਣ ਕੇਂਦਰ ਸਰਕਾਰ ਦੇ ਇਹਨਾਂ ਦਾਅਵਿਆਂ ਦੀ ਪੋਲ ਉਦੋਂ ਖੁੱਲ ਜਾਂਦੀ ਹੈ ਜਦੋਂ ਜਾਲੀ ਕਰੰਸੀ ਵਾਲੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਇਸੇ ਤਰ੍ਹਾਂ ਦੀ ਖਬਰ ਸਾਹਮਣੇ ਆਈ ਹੈ ਜ਼ਿਲ੍ਹਾ ਮਾਨਸਾ ਦੇ ਪਿੰਡ ਬੱਪੀਆਣਾ ਤੋਂ। ਇਸੇ ਪਿੰਡ ਦੇ ਦਰਸ਼ਨ ਸਿੰਘ ਨੇ ਆਪਣਾ ਮੋਬਾਈਲ ਫੋਨ ਵੇਚਣਾ ਸੀ ਅਤੇ ਇਸ ਨੂੰ ਵੇਚਣ ਦੇ ਲਈ ਉਸਨੇ OLX app ਤੇ ਪਾ ਦਿੱਤਾ। ਇਸ ਤੋਂ ਬਾਅਦ ਬਰਨਾਲਾ ਦੇ ਰਹਿਣ ਵਾਲੇ ਅੰਕੂ ਨਾਮਕ ਨੌਜਵਾਨ ਨੇ ਦਰਸ਼ਨ ਸਿੰਘ ਨਾਲ ਸੰਪਰਕ ਕੀਤਾ ਅਤੇ ਇਸ ਮੋਬਾਈਲ ਦਾ ਸੌਦਾ 6300 ਰੁਪਏ ਵਿੱਚ ਹੋ ਗਿਆ। ਅੰਕੂ ਦਰਸ਼ਨ ਸਿੰਘ ਨੂੰ 6300 ਰੁਪਇਆ ਦੇ ਕੇ ਮੋਬਾਈਲ ਅਤੇ ਡੱਬਾ ਲੈ ਗਿਆ। ਇਸ ਤੋਂ ਬਾਅਦ ਜਦੋਂ ਦਰਸ਼ਨ ਸਿੰਘ ਹੋਰੀ ਸ਼ਹਿਰ ਜਾਣ ਲੱਗੇ ਤਾਂ ਉਹਨਾਂ ਨੇ ਪੈਟਰੋਲ ਪੰਪ ਤੇ ਰੁਕ ਕੇ ਆਪਣੇ ਵਾਹਨ 'ਚ ਪੈਟਰੋਲ ਪਵਾਉਣਾ ਚਾਹਿਆ। ਪੈਟਰੋਲ ਪੰਪ ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਕੋਲ ਜੋ ਕਰੰਸੀ ਹੈ ਉਹ ਜਾਲੀ ਹੈ। ਆਪਣੇ ਨਾਲ ਹੋਈ ਠੱਗੀ ਬਾਰੇ ਉਹਨਾਂ ਨੇ ਭੀਖੀ ਪੁਲਿਸ ਨੂੰ ਇਤਲਾਹ ਦਿੱਤੀ, ਜਿਸ ਤੋਂ ਬਾਅਦ ਦਰਸ਼ਨ ਸਿੰਘ ਵੱਲੋਂ ਦਿੱਤੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਭੀਖੀ ਪੁਲਿਸ ਨੇ ਬਰਨਾਲਾ ਦੇ ਅੰਕੂ ਖਿਲਾਫ ਮਾਮਲਾ ਦਰਜ ਕਰਕੇ ਉਸ ਪਾਸੋਂ 14,300 ਰੁਪਏ ਜਾਲੀ ਬਰਾਮਦ ਕੀਤੇ ਅਤੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਦਰਸ਼ਨ ਸਿੰਘ ਦੇ ਨਾਂ ਦੇ ਬੰਦੇ ਨੇ ਮੋਬਾਈਲ ਵੇਚਣ ਲਈ OLX ਤੇ ਮਸ਼ਹੂਰੀ ਦਿੱਤੀ ਸੀ ਤੇ ਜੋ ਆਪਣੇ ਅੰਕੂ ਨਾਂ ਦੇ ਬੰਦੇ ਨੇ ਇਸ ਤੋਂ ਮੋਬਾਈਲ ਖਰੀਦ ਲਿਆ ਤੇ 6300 ਰੁਪਈਆ ਦੇ ਗਿਆ। ਜਦੋਂ ਦਰਸ਼ਨ ਸਿੰਘ ਬਾਜ਼ਾਰ 'ਚ ਗਿਆ, ਉਹਨੂੰ ਪਤਾ ਲੱਗਿਆ ਵੀ ਜਾਲੀ ਨੇ। ਉਹਨੇ ਸਾਡੇ ਕੋਲੇ ਆ ਕੇ ਸ਼ਿਕਾਇਤ ਕੀਤੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ 39 ਅੰਡਰ ਸੈਕਸ਼ਨ 420, 499 ABC ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ, ਤਾਂ ਉਹਦੇ ਕੋਲੋਂ ਹੋਰ ਕੈਸ਼ ਬਰਾਮਦ ਹੋਇਆ। ਟੋਟਲ 14,300 ਰੁਪਈਆ ਇਹ ਤੋਂ ਬਰਾਮਦ ਹੋਇਆ ਤੇ ਇਹਦਾ ਪੁਲਿਸ ਰਿਮਾਂਡ ਲਿਆ ਗਿਆ, 3 ਦਿਨ ਦਾ ਪੁਲਿਸ ਰਿਮਾਂਡ ਗਿਆ, ਤਫਤੀਸ਼ ਜਾਰੀ ਹੈ ਜੀ।
ਦਰਸ਼ਨ ਸਿੰਘ ਨਾਲ ਹੋਈ ਠੱਗੀ ਤੋਂ ਬਾਅਦ ਅਸੀਂ ਤਾਂ ਤੁਹਾਨੂੰ ਇਹੀ ਕਹਾਂਗੇ ਕਿ ਜੇਕਰ ਤੁਸੀਂ ਕੁਝ ਵੀ ਖਰੀਦਦੇ ਜਾਂ ਵੇਚਦੇ ਹੋ ਤਾਂ ਉਸ ਦਾ ਸੌਦਾ ਆਨਲਾਈਨ ਘੱਟ ਬਲਕਿ ਆਪਣੇ ਕਿਸੇ ਜਾਣਕਾਰ ਨਾਲ ਜ਼ਰੂਰ ਕਰ ਲਿਆ ਜਾਵੇ, ਨਹੀਂ ਤਾਂ ਦਰਸ਼ਨ ਸਿੰਘ ਵਾਂਗ ਤੁਸੀਂ ਵੀ ਕਿਸੇ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ। ਮਾਨਸਾ ਤੋਂ ਕੁਲਜੀਤ ਸਿੰਘ ਸਿੱਧੂ, D5 channel Punjabi.